ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰ ਧੰਨ ਧੰਨ ਸ੍ਰੀ guru nanak dev ji ਮਹਾਰਾਜ ਦੇ ਸਹੁਰਾ ਸਾਹਿਬ ਬਾਬਾ ਮੂਲ ਚੰਦ ਜੀ ਨਵਾਬ ਸਾਹਿਬ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ ਕਿ ਨਵਾਬ ਜੀ, ਤੁਹਾਡੇ ਕੋਲ ਜਿਹੜਾ ਨਾਨਕ ਦਾ 760 ਆਨੇ ਬਕਾਇਆ ਹੈ, ਉਹ ਤੁਸੀਂ ਨਾਨਕ ਨੂੰ ਦੇਣ ਦੀ ਜਗ੍ਹਾ ਮੇਰੀ ਪੁੱਤਰੀ ਸੁਲੱਖਣੀ ਨੂੰ ਦੇ ਦਿਓ। ਪਰ ਨਵਾਬ ਸਾਹਿਬ ਬਾਬਾ ਮੂਲ ਚੰਦ ਜੀ ਨੂੰ ਕਹਿਣ ਲੱਗੇ ਕਿ ਮੂਲ ਚੰਦ ਜੀ, ਨਾਨਕ ਨੇ ਮੈਨੂੰ ਕਿਹਾ ਹੈ ਕਿ ਜਿਹੜਾ ਮੇਰਾ 760 ਆਨੇ ਬਕਾਇਆ ਤੁਹਾਡੇ ਵੱਲ ਬਚ ਗਿਆ ਹੈ, ਉਹ ਮੈਨੂੰ ਨਹੀਂ ਚਾਹੀਦਾ, ਬਲਕਿ ਤੁਸੀਂ ਇਹਨਾਂ ਆਨਿਆਂ ਦਾ ਕਿਸੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦੇਣਾ। ਇਸ ਕਰਕੇ ਮੂਲ ਚੰਦ ਜੀ, ਇਹ ਆਨੇ ਮੈਂ ਤੁਹਾਨੂੰ ਕਿਸ ਤਰ੍ਹਾਂ ਦੇ ਸਕਦਾ ਹਾਂ? ਤਾਂ ਬਾਬਾ ਮੂਲ ਚੰਦ ਨਵਾਬ ਸਾਹਿਬ ਨੂੰ ਕਹਿਣ ਲੱਗੇ ਕਿ ਨਵਾਬ ਸਾਹਿਬ, ਨਾਨਕ ਤਾਂ ਝੱਲਾ ਹੋ ਚੁੱਕਿਆ ਹੈ, ਉਸ ਨੂੰ ਘਰ ਦਾ ਕੋਈ ਮੋਹ ਨਹੀਂ ਰਿਹਾ। ਇਸ ਸਮੇਂ ਉਹਨਾਂ ਨੇ ਫਕੀਰੀ ਧਾਰਨ ਕਰਕੇ ਜੰਗਲਾਂ ਵਿੱਚ ਡੇਰਾ ਲਗਾਇਆ ਹੋਇਆ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਨਾਨਕ ਨੂੰ ਕੋਈ ਭੂਤ ਪ੍ਰੇਤ ਚਿਮੜ ਗਿਆ ਹੋਵੇ ਤੇ ਸਾਨੂੰ ਨਾਨਕ ਨੂੰ ਇੱਕ ਵਾਰੀ ਕਿਸੇ ਸਿਆਣੇ ਕੋਲ ਵੀ ਦਿਖਾ ਲੈਣਾ ਚਾਹੀਦਾ ਹੈ। ਗੁਰੂ ਪਿਆਰਿਓ, ਨਵਾਬ ਸਾਹਿਬ ਬਾਬਾ ਮੂਲ ਚੰਦ ਜੀ ਦੀਆਂ ਗੱਲਾਂ ਸੁਣ ਕੇ ਚਿੰਤਾ ਵਿੱਚ ਪੈ ਗਿਆ ਤੇ ਕਹਿਣ ਲੱਗਾ, ਠੀਕ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕਿ ਨਾਨਕ ਉੱਤੇ ਭੂਤਾਂ ਪ੍ਰੇਤਾਂ ਦਾ ਵਾਸਾ ਹੋ ਚੁੱਕਿਆ ਹੈ, ਤਾਂ ਅਸੀਂ ਇੱਕ ਵਾਰੀ ਕਿਸੇ ਮੁੱਲੇ ਤੋਂ ਨਾਨਕ ਨੂੰ ਝਾੜਾ ਫਿਰਵਾ ਕੇ ਦੇਖ ਲੈਂਦੇ ਹਾਂ। ਜੇਕਰ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਭੂਤ ਚਿੰਬੜਿਆ ਹੋਵੇਗਾ ਤਾਂ ਆਪਣੇ ਆਪ ਪਤਾ ਲੱਗ ਜਾਵੇਗਾ। ਨਵਾਬ ਸਾਹਿਬ ਨੇ ਸ੍ਰੀ guru nanak dev ji ਚੋਂ ਭੂਤਾਂ ਨੂੰ ਬਾਹਰ ਕੱਢਣ ਲਈ ਇੱਕ ਮੁੱਲੇ ਨੂੰ ਬੁਲਾ ਲਿਆ ਤੇ ਗੁਰੂ ਜੀ ਬਾਰੇ ਮੁੱਲੇ ਨੂੰ ਸਾਰੀ ਗੱਲ ਦੱਸੀ। ਸਾਰਾ ਕੁਝ ਦੱਸਣ ਤੋਂ ਬਾਅਦ ਨਵਾਬ ਸਾਹਿਬ ਨੇ ਮੁੱਲੇ ਨੂੰ ਆਖਿਆ ਕਿ ਇਸ ਸਮੇਂ ਨਾਨਕ ਜੀ ਜੰਗਲ ਵਿੱਚ ਬੈਠੇ ਹੋਏ ਹਨ, ਤੁਸੀਂ ਇੱਕ ਵਾਰੀ ਜੰਗਲ ਵਿੱਚ ਉਹਨਾਂ ਦੇ ਕੋਲ ਜਾਓ ਤੇ ਝਾੜਾ ਕਰਕੇ ਉਹਨਾਂ ਬਾਰੇ ਪਤਾ ਕਰੋ।
ਤਦ ਮੁੱਲੇ ਨੇ ਇੱਕ ਕਾਗਜ਼ ਲਿਆ ਤੇ ਉਸ ਉੱਪਰ ਆਪਣੇ ਮੰਤਰਾਂ ਨੂੰ ਲਿਖ ਲਿਆ ਤੇ ਆਪਣੇ ਸਾਰੇ ਜੰਤਰ ਮੰਤਰ ਲੈ ਕੇ ਜੰਗਲ ਵਿੱਚ ਪਹੁੰਚ ਗਿਆ, ਜਿੱਥੇ ਸ੍ਰੀ guru nanak dev ji ਵਿਰਾਜਮਾਨ ਸਨ। ਸਾਰੇ ਨਗਰ ਵਿੱਚ ਰੌਲਾ ਪੈ ਗਿਆ ਕਿ ਮੁੱਲਾ ਗੁਰੂ ਜੀ ਦੇ ਭੂਤ ਕੱਢਣ ਲਈ ਜੰਗਲ ਵਿੱਚ ਗਿਆ ਹੋਇਆ ਹੈ। ਇਸ ਨਜ਼ਾਰੇ ਨੂੰ ਦੇਖਣ ਵਾਸਤੇ ਸਾਰੇ ਨਗਰ ਦੇ ਲੋਕ ਜੰਗਲ ਵੱਲ ਨੂੰ ਦੌੜ ਪਏ। guru nanak dev ji ਉਸ ਸਮੇਂ ਪਰਮਾਤਮਾ ਦੀ ਭਗਤੀ ਵਿੱਚ ਲੀਨ ਸਨ। ਮੁੱਲਾ ਗੁਰੂ ਜੀ ਦੇ ਕੋਲ ਬੈਠਦਾ ਹੈ ਤੇ ਆਪਣੇ ਪੁੱਠੇ ਸਿੱਧੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੰਦਾ ਹੈ। ਮੁੱਲੇ ਨੇ ਆਪਣੇ ਦੁਆਰਾ ਬਣਾਈ ਹੋਈ ਸਮੱਗਰੀ ਨੂੰ ਅੱਗ ਲਾ ਦਿੱਤੀ ਤੇ ਜਦੋਂ ਉਸ ਸਮੱਗਰੀ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ ਤਾਂ ਮੁੱਲੇ ਨੇ ਉਹ ਸਮੱਗਰੀ ਗੁਰੂ ਜੀ ਦੇ ਮੁਖ ਕੋਲ ਕਰ ਦਿੱਤੀ, ਤਾਂ ਕਿ ਇਸ ਕੌੜੇ ਧੂੰਏਂ ਨੂੰ ਸੂੰਘਣ ਤੋਂ ਬਾਅਦ ਗੁਰੂ ਜੀ ਦੀ ਭਗਤੀ ਭੰਗ ਹੋ ਜਾਵੇ। ਪਰ ਮੁੱਲੇ ਦੇ ਉਸ ਕੌੜੇ ਧੂੰਆਂ ਦਾ ਅਸਰ ਗੁਰੂ ਨਾਨਕ ਜੀ ਉੱਪਰ ਕੋਈ ਨਾ ਹੋਇਆ ਤੇ ਗੁਰੂ ਜੀ ਲਗਾਤਾਰ ਪਰਮਾਤਮਾ ਦਾ ਸਿਮਰਨ ਕਰਦੇ ਰਹੇ। ਮੁੱਲੇ ਨੇ ਗੁਰੂ ਜੀ ਦੀ ਭਗਤੀ ਨੂੰ ਭੰਗ ਕਰਨ ਲਈ ਕਈ ਸਾਰੇ ਯਤਨ ਕੀਤੇ, ਪਰ ਉਸਦਾ ਕੋਈ ਵੀ ਯਤਨ ਕੰਮ ਨਹੀਂ ਆਇਆ। ਤਾਂ ਅਖੀਰ ਵਿੱਚ ਜਾਣੀ ਜਾਣ ਸ੍ਰੀ guru nanak dev ji ਮਹਾਰਾਜ ਭਗਤੀ ਵਿੱਚੋਂ ਆਪੇ ਹੀ ਬਾਹਰ ਆਏ, ਕਿਉਂਕਿ ਉਹਨਾਂ ਨੂੰ ਪਤਾ ਚੱਲ ਚੁੱਕਿਆ ਸੀ ਕਿ ਮੁੱਲੇ ਦੀ ਬੁੱਧੀ ਭ੍ਰਸ਼ਟ ਹੋ ਚੁੱਕੀ ਹੈ ਤੇ ਇਸ ਨੂੰ ਬਚਨਾਂ ਦੀ ਲੋੜ ਹੈ। ਤਦ ਧੰਨ ਧੰਨ ਸ੍ਰੀ guru nanak dev ji ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਇੱਕ ਸ਼ਬਦ ਦਾ ਉਚਾਰਨ ਕੀਤਾ। ਮਾਰੂ ਮਹਿਲਾ ਪਹਿਲਾ, ਕੋਈ ਆਖੇ ਭੂਤਨਾ, ਕੋਈ ਆਖੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ, ਭਇਆ ਦੀਵਾਨਾ ਸਾਹ ਕਾ ਨਾਨਕ ਬੋਰਾਨਾ, ਹਉ ਹਰੀ ਬਿਨ ਅਵਰ ਨਾ ਜਾਣਾ। ਇਸ ਦਾ ਭਾਵ ਹੈ ਕਿ ਕਈ ਆਦਮੀ ਆਖਦੇ ਹਨ ਕਿ guru nanak dev ji ਭੂਤ ਹਨ ਤੇ ਕਈ ਉਹਨਾਂ ਨੂੰ ਆਦਮੀ ਆਖਦੇ ਹਨ ਤੇ ਕਈ ਆਖਦੇ ਹਨ ਕਿ ਉਹ ਇੱਕ ਪ੍ਰੇਤ ਹੈ, ਪਰ ਨਾਨਕ ਤਾਂ ਆਪਣੇ ਸੁਆਮੀ ਦਾ ਦੀਵਾਨਾ ਹੈ ਤੇ ਵਾਹਿਗੁਰੂ ਤੋਂ ਬਗੈਰ ਹੋਰ ਮੈਂ ਕਿਸੇ ਨੂੰ ਨਹੀਂ ਜਾਣਦਾ।
ਗੁਰੂ ਨਾਨਕ ਜੀ ਨੇ ਮੁੱਲੇ ਨੂੰ ਆਖਿਆ ਕਿ ਹੇ ਮੁਲਾਣੇ, ਮੇਰੀਆਂ ਗੱਲਾਂ ਨੂੰ ਕੰਨ ਖੋਲ੍ਹ ਕੇ ਸੁਣ ਲੈ ਕਿ ਸਿਰਫ ਉਹੀ ਮਨੁੱਖ ਪਰਮਾਤਮਾ ਦਾ ਦੀਵਾਨਾ ਹੁੰਦਾ ਹੈ ਜਿਸ ਦੇ ਦਿਲ ਵਿੱਚ ਸਿਰਫ ਪਰਮਾਤਮਾ ਹੀ ਵਸਦਾ ਹੈ ਤੇ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਨਹੀਂ ਵਸਦਾ। ਸੰਸਾਰ ਦੀਆਂ ਸਾਰੀਆਂ ਖ਼ਬਰਾਂ ਤੋਂ ਅਣਜਾਣ ਤੇ ਪਰਮਾਤਮਾ ਦੇ ਰੰਗ ਵਿੱਚ ਰਚਿਆ ਰਹੇ। ਜਿਹੜਾ ਮਨੁੱਖ ਪਰਮਾਤਮਾ ਦੇ ਅੰਮ੍ਰਿਤ ਵਰਗੇ ਨਾਮ ਨੂੰ ਛੱਡ ਕੇ ਭੂਤਾਂ ਪ੍ਰੇਤਾਂ ਦੇ ਚੱਕਰਾਂ ਵਿੱਚ ਫਸਿਆ ਫਿਰਦਾ ਹੈ, ਉਹ ਮੰਦ ਬੁੱਧੀ ਮਨੁੱਖ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਗੁਰੂ ਨਾਨਕ ਜੀ ਦੇ ਮੂੰਹੋਂ ਇਸ ਤਰ੍ਹਾਂ ਦੇ ਬਚਨ ਸੁਣ ਕੇ ਕੋਲ ਖੜ੍ਹੇ ਲੋਕਾਂ ਨੇ ਦੰਦਾਂ ਹੇਠਾਂ ਉਂਗਲਾਂ ਲੈ ਲਈਆਂ ਤੇ ਕਹਿਣ ਲੱਗੇ ਕਿ ਸੱਚ ਵਿੱਚ ਹੀ ਇਹਨਾਂ ਦੀ ਪ੍ਰੀਤ ਪਰਮਾਤਮਾ ਨਾਲ ਜੁੜੀ ਹੋਈ ਹੈ। ਮੁੱਲੇ ਨੇ ਵੀ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਕਿਰਪਾ ਕਰਕੇ ਮੈਨੂੰ ਵੀ ਬਖਸ਼ ਦਿਓ, ਮੇਰੇ ਤੋਂ ਜਾਣੇ ਅਣਜਾਣੇ ਵਿੱਚ ਬਹੁਤ ਵੱਡੀ ਭੁੱਲ ਹੋ ਗਈ ਹੈ। ਲੋਕਾਂ ਦਾ ਤਾਂ ਇਹ ਹਾਲ ਹੈ ਜਿਵੇਂ ਸਹੀ ਦਿਸ਼ਾ ਆਪ ਨੂੰ ਨਾ ਪਤਾ ਹੋਵੇ, ਪਰ ਦੋਸ਼ ਸੂਰਜ ਨੂੰ ਦਿੰਦੇ ਹਨ। ਤੁਹਾਡੇ ਨਾਲ ਮਿਲ ਕੇ ਮੇਰੇ ਦਿਲ ਨੂੰ ਬਹੁਤ ਖੁਸ਼ੀ ਹੋਈ ਹੈ ਤੇ ਮੇਰੇ ਮਨ ਦਾ ਹਨੇਰਾ ਦੂਰ ਹੋ ਚੁੱਕਿਆ ਹੈ। ਇਹ ਗੱਲ ਕਹਿ ਕੇ ਮੁੱਲੇ ਨੇ ਗੁਰੂ ਨਾਨਕ ਜੀ ਤੋਂ ਆਗਿਆ ਲਈ ਤੇ ਨਵਾਬ ਸਾਹਿਬ ਦੇ ਕੋਲ ਚਲਿਆ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।